ਜਿਨ੍ਹਾਂ ਗਲਾਸਾਂ ਦੇ ਨਾਲ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ ਅਤੇ ਮਾਤਾ ਗੁਜਰ ਕੌਰ ਜੀ ਨੂੰ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਦੁੱਧ ਪਿਲਾਇਆ ਸੀ। ਕਈ ਸੰਗਤ ਸਵਾਲ ਕਰਦੀ ਆ ਵੀ ਗਲਾਸ ਬਦਲਤੇ।
ਬਹੁਤ ਜੀ।
ਨਹੀਂ, ਗਲਾਸ ਉਹੀ ਨੇ, ਉਹ ਭੁਰਨ ਲੱਗੇ ਸੀ। ਪਹਿਲਾਂ ਵੀਰ ਜੀ ਬਾਹਰ ਰੱਖੇ ਹੋਏ ਸੀਗੇ ਅਸੀਂ ਨੇ, ਸਾਰੀ ਸੰਗਤ ਹੱਥ ਲਾ ਕੇ ਦਰਸ਼ਨ ਕਰਦੀ ਸੀ।
ਹੂੰ।
ਉਹ ਹੁਣ ਭੁਰਨ ਲੱਗੇ, ਆਪਾਂ ਨਿਸ਼ਾਨੀਆਂ ਸਾਂਭਣੀਆਂ ਨੇ, ਇਸ ਕਰਕੇ ਉਹ ਆਪਾਂ ਸ਼ੀਸ਼ੇ 'ਚ ਰੱਖੇ ਹੋਏ ਨੇ।
ਬਿਲਕੁਲ।
ਹੁਣ ਸੰਗਤ ਨੂੰ ਦੂਰੋਂ ਛੋਟੇ ਲੱਗਦੇ ਨੇ, ਅਗਲਾ ਕਹਿੰਦਾ ਛੋਟੇ ਗਲਾਸ ਕਰਤੇ ਤੁਸੀਂ ਨੇ।
ਸ਼ੀਸ਼ੇ 'ਚ ਰੱਖੇ ਹੋਏ ਨੇ।
ਉਹ ਛੋਟੇ ਨਹੀਂ ਹੈ, ਗਲਾਸ ਉਹੀ ਨੇ ਵੀਰ ਜੀ।
ਹੂੰ। ਗਲਾਸ ਉਹੀ ਨੇ।
ਹਾਂਜੀ ਹਾਂਜੀ। ਪਹਿਰੇਦਾਰਾਂ ਨੂੰ ਰਿਸ਼ਵਤ ਦਿੱਤਾ ਗਿਆ, ਰਿਸ਼ਵਤ ਦੇ ਕੇ ਫਿਰ ਉਹ ਲੰਘੇ।
ਰਿਸ਼ਵਤ ਦਿੱਤੀ।
ਫਿਰ ਉਹਨਾਂ ਨੇ ਮਾਤਾ ਗੁਜਰ ਕੌਰ ਜੀ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ ਦੁੱਧ ਛਕਾਇਆ ਠੰਡੇ ਬੁਰਜ ਦੇ ਵਿੱਚ ਪਹੁੰਚ ਕੇ। ਇਹ ਤਿੰਨ ਦਿਨ ਇੱਦਾਂ ਹੀ ਬਾਬਾ ਜੀ ਨੇ ਸੇਵਾ ਨਿਭਾਈ। ਉਸ ਤੋਂ ਉਪਰੰਤ ਜਦੋਂ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ ਤੇ ਬਾਬਾ ਜੀ ਨੇ ਆ ਕੇ ਸਾਰੀ ਦਾਸਤਾਨ ਮਾਤਾ ਗੁਜਰ ਕੌਰ ਜੀ ਨੂੰ ਠੰਡੇ ਬੁਰਜ ਦੇ ਵਿੱਚ ਸੁਣਾਈ ਅਤੇ ਮਾਤਾ ਜੀ ਵੀ ਆਪਣਾ ਸਰੀਰ ਪਿਆਨਾ ਕਰ ਗਏ।
ਹੂੰ।
ਸੂਬਾ ਵਜੀਦ ਖਾਨ ਨੇ ਬਾਬਾ ਮੋਤੀ ਰਾਮ ਜੀ ਅਤੇ ਉਹਨਾਂ ਦੇ ਸਾਰੇ ਪਰਿਵਾਰ ਨੂੰ ਕਚਹਿਰੀ ਵਿੱਚ ਬੁਲਾਇਆ ਗਿਆ।
ਹੂੰ।
ਸੂਬਾ ਵਜੀਦ ਖਾਨ ਨੇ ਬਾਬਾ ਜੀ ਨੂੰ ਪੁੱਛਣਾ ਕੀਤਾ ਕਿ ਮੋਤੀ ਰਾਮ, ਤੂੰ ਇਹ ਕਰਮ ਕੀਤਾ ਹੈ? ਬਾਬਾ ਜੀ ਨੇ ਸਾਰਾ ਕਿਹਾ ਵੀ ਹਾਂ, ਵੀ ਮੇਰੇ ਪਿਤਾ ਜੀ ਭਾਈ ਹਰਾ ਰਾਮ ਜੀ, ਜੋ ਕਿ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚ ਅੰਮ੍ਰਿਤ ਛਕ ਕੇ ਹਰਾ ਸਿੰਘ ਬਣੇ, ਉਹ ਅਨੰਦਪੁਰ ਸਾਹਿਬ ਦੀ ਜੰਗ ਦੇ ਵਿੱਚ ਸ਼ਹੀਦ ਹੋਏ ਨੇ। ਉਸ ਤੋਂ ਉਪਰੰਤ ਮੇਰੇ ਚਾਚਾ ਜੀ ਭਾਈ ਹਿੰਮਤ ਸਿੰਘ ਜੀ, ਜੋ ਕਿ ਪੰਜ ਪਿਆਰਿਆਂ ਦੇ ਵਿੱਚ ਹਨ ਅਤੇ ਸਾਡਾ ਸਾਰਾ ਪਰਿਵਾਰ ਦਸ਼ਮੇਸ਼ ਪਿਤਾ ਜੀ ਦੇ ਨਾਲ ਜੁੜਿਆ ਹੋਇਆ, ਗੁਰੂ ਘਰ ਦੇ ਨਾਲ ਜੁੜਿਆ ਹੋਇਆ ਹੈ, ਇਸ ਲਈ ਇਹ ਸੇਵਾ ਨਿਭਾਈ ਹੈ।
ਹੂੰ।